ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਬਾਬਾ ਦੀਦਾਰ ਸਿੰਘ, ਸ਼੍ਰੋਮਣੀ ਪੰਥ ਅਕਾਲੀ Dashmesh tarna dal ਪੰਜਵਾਂ ਨਿਸ਼ਾਨ, ਮਿਸਲ ਬਾਬਾ ਬੀਰ ਸਿੰਘ ਜੀ ਰੰਗਰੇਟਾ 1300 ਘੋੜਸਵਾਰ, ਮੌਜੂਦਾ ਮੁਖੀ ਜਥੇਦਾਰ ਬਾਬਾ ਦਰਸ਼ਨ ਸਿੰਘ ਜੀ ਨਨਕਾਣਾ ਸਾਹਿਬ ਵਾਲੇ। ਸੋ ਸਮੂਹ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਅਸੀਂ ਇਹ ਉਹਨਾਂ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ ਆਪਾਂ ਇੱਕ ਵੀਡੀਓ ਵੇਖ ਰਹੇ ਹਾਂ 2-4 ਦਿਨ ਪਹਿਲਾਂ ਤੋਂ ਜਿਹੜੀ ਚੱਲ ਰਹੀ ਹੈ, ਜੋ ਕਿ ਪਹਿਲਾਂ ਤੁਸੀਂ ਵੀਡੀਓ ਵੇਖ ਲਓ, ਫਿਰ ਆਪਾਂ ਇਹਦੇ ਉੱਤੇ ਗੱਲ ਕਰਦੇ ਹਾਂ ਜੀ।
ਕੱਲ੍ਹ ਜਿਹੜੀ ਘਟਨਾ ਹੋਈ ਆ ਕਿ ਮਜ਼੍ਹਬੀ ਸਿੰਘ ਭਾਈ ਲਾਟੀ ਸਿੰਘ, ਉਹਨਾਂ ਦੀ ਮਾਤਾ ਦਾ ਭੋਗ ਸੀ, ਜਿਨ੍ਹਾਂ ਨੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜੀ ਸਾਂਝੀਵਾਲਤਾ ਦਾ ਉਪਦੇਸ਼ ਦਿੰਦੇ ਨੇ, ਉਹ ਮਹਾਰਾਜ ਦਾ ਸਰੂਪ ਲੈਣ ਵਾਸਤੇ ਗੁਰੂ
ਜੋ ਕਿ ਮਾੜੀ ਕੰਬੋ ਕੀ ਪਿੰਡ ਪੈਂਦਾ, ਇਤਿਹਾਸਕ ਨਗਰ ਆ ਇਹ ਪਿੰਡ, ਇਤਿਹਾਸਕ ਨਗਰ ਆ ਇਹ ਭਾਈ ਸੁੱਖਾ ਸਿੰਘ ਜੀ ਦਾ, ਜੋ ਕਿ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪੈਂਦਾ। ਜੋ ਕਿ ਉੱਥੇ ਇਹ ਦੇਖ ਰਿਹਾ ਮੈਂ 2-3 ਦਿਨ ਤੋਂ ਕਿ ਇਹ ਘਟਨਾ ਵਾਪਰੀ ਆ, 2-3 ਦਿਨ ਹੋ ਗਏ ਨੇ ਵੀਡੀਓ ਚੱਲਦੀ ਨੂੰ। ਜੋ ਕਿ ਉਹ ਪਰਿਵਾਰ ਜਿਹੜਾ, ਜਿਹਨਾਂ ਦੇ ਘਰ ਡੈਥ ਹੋਈ ਸੀ ਮਾਤਾ ਦੀ, ਉਹ ਸਰੂਪ ਜਿਹੜਾ ਆ ਆਪਣੇ ਘਰ ਲਿਆਉਣ ਵਾਸਤੇ ਗੁਰੂ ਘਰ ਗਏ ਸੀ, ਧੰਨ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਆਉਣ ਵਾਸਤੇ। ਜੋ ਕਿ ਲਾਂਭ ਦੇ ਪਿੰਡ ਦਾ ਉੱਥੇ ਜਿਹੜਾ ਕੋਈ ਗ੍ਰੰਥੀ ਆ, ਜੋ ਕਿ ਉਹਨੇ ਉੱਥੋਂ ਗੁਰੂ ਘਰ ਚੋਂ ਕਹਿੰਦਾ ਵੀ ਸਰੂਪ ਹੀ ਨਹੀਂ ਮਜ਼੍ਹਬੀ ਸਿੱਖਾਂ ਦੇ ਘਰ ਦੇ ਵਿੱਚ ਜਾ ਸਕਦਾ। ਕਿਉਂ ਨਹੀਂ ਜਾ ਸਕਦਾ? ਇਹ ਜਿਹੜਾ ਭਾਈ ਰਣਜੀਤ ਸਿੰਘ ਬਣਿਆ ਫਿਰਦਾ ਆ, ਇਹਨੂੰ ਅਸੀਂ ਪੁੱਛਣਾ ਚਾਹੁੰਦੇ ਆ, ਇਹਨੂੰ ਅਸੀਂ ਚੈਲੰਜ ਕਰਦੇ ਆ, ਦੱਸ ਕਿੱਥੇ ਕਿੱਥੇ ਲਿਖਿਆ ਆ? ਗੁਰੂ ਗ੍ਰੰਥ ਸਾਹਿਬ ਜਿਹੜੇ ਸਾਰਿਆਂ ਦੇ ਸਾਂਝੇ ਹਨ। ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ। ਤੂੰ ਵੱਖਰਾ ਕਦੋਂ ਜੰਮ ਗਿਆ, ਆ ਗਿਆ ਜਿਹੜਾ ਤੂੰ ਜਿਹੜਾ ਇੱਥੇ ਪਾਬੰਦੀਆਂ ਲਾਉਣਾ ਫਿਰਦਾ? ਰਣਜੀਤ ਸਿਆਂ, ਤੈਨੂੰ ਸੋਧਾ ਬੜਾ ਲੱਗਣਾ ਈ, ਇਸ ਕਰਕੇ ਤੂੰ ਸੁਧਰ ਜਾ। ਤੁਸੀਂ ਜਿਹੜੀ ਸਤਿਕਾਰ ਕਮੇਟੀ ਬਣਾਈ ਫਿਰਦੇ ਜੇ, ਕਾਹਦੀ ਸਤਿਕਾਰ ਕਮੇਟੀ ਤੁਹਾਡੀ? ਕੋਈ ਸਤਿਕਾਰ ਸਤਕੂਰ ਕਮੇਟੀ ਨਹੀਂ ਆ, ਨਾ ਹੀ ਤੁਹਾਡੀ ਸਤਿਕਾਰ ਕਮੇਟੀ ਨੂੰ ਮੰਨਦੇ ਆ। ਜੋ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਜ਼੍ਹਬੀ ਸਿੱਖਾਂ ਨੂੰ ਨਵਾਜਿਆ, ਮਜ਼੍ਹਬੀ ਸਿੱਖਾਂ ਨੂੰ ਜਰਨੈਲੀਆਂ ਦਿੱਤੀਆਂ, ਮਜ਼੍ਹਬੀ ਸਿੱਖਾਂ ਦੇ ਇੰਨੇ ਜਰਨੈਲ ਹੋਏ, ਤੁਸੀਂ ਅੱਜ ਮਜ਼੍ਹਬੀ ਸਿੱਖਾਂ ਨਾਲ ਹੀ ਵਿਤਕਰੇ ਸ਼ੁਰੂ ਕਰਤੇ ਆ। ਫਿਰ ਤੁਹਾਡੇ ਅੰਦਰੋਂ ਵਿਤਕਰੇ ਬਾਜ਼ੀ ਗਈ ਨਹੀਂ। ਇਸੇ ਕਰਕੇ ਜਿਹੜਾ ਆ ਤੁਸੀਂ ਆਂਹਦੇ ਜੇ ਨਾ ਕਿ ਮਜ਼੍ਹਬੀ ਸਿੱਖ ਈਸਾਈ ਬਣ ਗਏ, ਮਜ਼੍ਹਬੀ ਸਿੱਖ ਡੇਰਾਵਾਦ ਚਲੇ ਗਏ, ਮਜ਼੍ਹਬੀ ਸਿੱਖ ਐਂ ਨੂੰ ਚਲੇ ਗਏ, ਮਜ਼੍ਹਬੀ ਸਿੱਖ ਐਂ ਨੂੰ ਚਲੇ ਗਏ, ਉਹਦਾ ਜਿਹੜਾ ਸਿਹਰਾ ਆ ਉਹ ਤੁਹਾਡੇ ਸਿਰ ਝੁਕਦਾ ਹੈ। ਤੁਸੀਂ ਮਜ਼੍ਹਬੀ ਸਿੱਖਾਂ ਨਾਲ ਵਿਤਕਰੇ ਕੀਤੇ, ਮਜ਼੍ਹਬੀ ਸਿੱਖਾਂ ਨਾਲ ਬਾਟੇ ਵੱਖਰੇ ਕੀਤੇ, ਤੇ ਮਜ਼੍ਹਬੀ ਸਿੱਖ ਜਿਹੜੇ ਆ ਉਹ ਵਿਚਾਰੇ ਕਿੱਧਰ ਨੂੰ ਜਾਂਦੇ? ਸ਼ਰਮ ਕਰ ਲਓ ਸ਼ਰਮ, ਜਿਹੜੇ ਸਤਿਕਾਰ ਕਮੇਟੀ ਵਾਲੇ ਬਣੇ ਨਾ। ਜਿਹੜਾ ਤੂੰ ਭਾਈ ਰਣਜੀਤ ਸਿੰਘ ਹੋਣਾ, ਭਾਈ ਤੂੰ ਕਾਹਦਾ ਆ? ਤੂੰ ਸਿੰਘ ਕਹਾਉਣ ਦੇ ਲਾਇਕ ਵੀ ਨਹੀਂ ਆ। ਤੈਨੂੰ ਅਸੀਂ ਚੈਲੰਜ ਕਰਦੇ ਆ, ਇਹ ਹਰਕਤਾਂ ਤੋਂ ਬਾਜ਼ ਆ ਜਾ। ਤੂੰ ਜੇਕਰ ਸੱਚਾ ਸੀ, ਅੱਜ 3-4 ਦਿਨ ਹੋ ਗਿਆ ਵੀਡੀਓ ਚੱਲਦੀ ਨੂੰ, ਤੂੰ ਸੋਸ਼ਲ ਮੀਡੀਆ ਦੇ ਉੱਤੇ ਸਾਹਮਣੇ ਕਿਉਂ ਨਹੀਂ ਆਇਆ? ਜੇਕਰ ਸੱਚਾ ਸੀ, ਤੇਰੇ ਮਨ ਦੇ ਅੰਦਰ, ਤੁਹਾਡੇ ਮਨ ਦੇ ਅੰਦਰ ਕੋਹੜ ਆ ਭਰਿਆ, ਜਿਹੜਾ ਜਾਤੀਵਾਦ ਦਾ ਕੋਹੜ ਆ, ਉਹ ਨਹੀਂ ਜਾ ਰਿਹਾ। ਇਸੇ ਕਰਕੇ ਜਿਹੜਾ ਆ ਸਿੱਖੀ ਜਿਹੜੀ ਆ ਅਗਾਂਹ ਨਹੀਂ ਵਧ ਰਹੀ।
ਇਸ ਕਰਕੇ ਮੈਂ ਕਹਿਣਾ ਚਾਹੁੰਦਾ, ਮਜ਼੍ਹਬੀ ਸਿੱਖ ਜਿਹੜੇ ਆ, ਉਹ ਪੰਥ ਦਾ ਇੱਕ ਅੰਗ ਆ। ਉਹ ਮਜ਼੍ਹਬੀ ਸਿੱਖ ਜਿਹੜੇ ਪੰਥ ਦੇ ਨਾਲ ਰਹਿੰਦੇ ਆਏ ਆ ਤੇ ਸਦਾ ਹੀ ਰਹਿਣਗੇ। ਤੇ ਇਸ ਕਰਕੇ ਮਜ਼੍ਹਬੀ ਸਿੱਖ ਜਿਹੜੇ ਪੰਥ ਤੋਂ ਪਿਛਾਂਹ ਨਹੀਂ ਜਾਣਗੇ, ਪਰ ਮਜ਼੍ਹਬੀ ਸਿੱਖਾਂ ਤੋਂ ਸਿੱਖ ਜਿਹੜੇ ਆ, ਉਹ ਧੰਨ ਗੁਰੂ ਗ੍ਰੰਥ ਸਾਹਿਬ ਤੋਂ ਜੇ ਦੂਰ ਹੋ ਰਹੇ ਆ, ਤਾਂ ਤੁਹਾਡੇ ਕਰਕੇ ਹੋ ਰਹੇ ਆ, ਕਿਸੇ ਦਾ ਕੋਈ ਦੋਸ਼ ਨਹੀਂ, ਉਹ ਤੁਹਾਡੇ ਕਰਕੇ ਹੋ ਰਹੇ ਆ। ਇਸ ਕਰਕੇ ਮੈਂ ਇਹ ਰਣਜੀਤ ਸਿੰਘ ਨੂੰ ਜਿਹੜਾ ਆ, ਇਹ ਤਾੜਨਾ ਸਖਤ ਤੋਂ ਸਖਤ ਕਰ ਦੇਣ Dashmesh tarna dal ਬਾਬਾ ਦਰਸ਼ਨ ਸਿੰਘ ਵੱਲੋਂ ਵੀ ਇਹ ਸੁਧਰ ਜਾ, ਤੈਨੂੰ ਸੋਧੇ ਬੜੇ ਲੱਗਣੇ। Dashmesh tarna dal ਬਾਬਾ ਦਰਸ਼ਨ ਸਿੰਘ ਦੀ ਤੇਰੇ ਤੇ ਆਖੀ, ਇਹ ਨਾ ਹੋਵੇ ਬਾਅਦ ਚੋਂ ਤੁਸੀਂ ਕਹਿੰਦੇ ਜੇ ਕਿ ਇਹ ਸਾਡੇ ਪਿੱਛੇ ਲੱਗਦੇ ਆ, ਉਹ ਕਰਦੇ ਆ, ਆਹ ਕਰਦੇ ਆ। ਆਪਣੇ ਆਪ ਜਿਹੜਾ ਮਾੜੀ ਕੰਬੋਕੀ ਜਾ ਕੇ ਉਹ ਗਰੀਬ ਪਰਿਵਾਰ ਦੇ ਘਰ ਦੇ ਅੰਦਰ ਜਾ ਕੇ ਮਾਫੀ ਮੰਗ ਲਾ, ਨਹੀਂ ਤੇ ਤੈਨੂੰ ਸੋਧੇ ਪੂਰੇ ਲੱਗਣਗੇ। ਬਾਕੀ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਆਹ 2-3 ਦਿਨ ਤੋਂ ਵੀਡੀਓ ਚੱਲ ਰਹੀ ਆ ਕਿ ਜਿੰਨੀਆਂ ਵੀ ਮਜ਼੍ਹਬੀ ਸਿੱਖਾਂ ਦੀਆਂ, ਰੰਗਰੇਟਿਆਂ ਦੀਆਂ, ਨਿਹੰਗ ਜਥੇਬੰਦੀਆਂ ਜਾਂ ਕੋਈ ਹੋਰ ਸੰਤਾਂ ਸਾਧਾਂ ਦੀਆਂ ਜਥੇਬੰਦੀਆਂ ਬਣੀਆਂ ਆ ਰੰਗਰੇਟਿਆਂ ਦੀਆਂ, ਉਹ ਅੱਗੇ ਕਿਉਂ ਨਹੀਂ ਆ ਰਹੀਆਂ ਇਹ ਗੱਲ 'ਚ? ਇਹ ਕਿਉਂ ਨਹੀਂ ਉਹ ਸੋਸ਼ਲ ਮੀਡੀਆ ਤੇ ਆਏ? ਕੀ ਗੱਲ, ਉਹਨਾਂ ਦੇ ਮੂੰਹ 'ਚ ਘੁੰਗਣੀਆਂ ਕਿਉਂ ਪੈ ਗਈਆਂ ਆ? ਇਹ ਚੀਜ਼ ਤੇ ਕਿਉਂ ਨਹੀਂ ਬੋਲੇ? ਕੀ ਗੱਲ, ਤੁਸੀਂ ਇਹਨਾਂ ਘੜੰਮ ਚੌਧਰੀਆਂ ਦੇ ਪਿੰਡਾਂ ਵਾਲਿਆਂ ਦੇ ਤੁਸੀਂ ਗੁਲਾਮ ਜੇ? ਮੈਂ ਉਹਨਾਂ ਨੂੰ ਰੰਗਰੇਟਿਆਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਇਹ ਗੁਲਾਮ ਜੇ ਇਸ ਚੀਜ਼ ਦੇ? ਤੁਸੀਂ ਇਹਨਾਂ ਦੇ ਗੁਲਾਮ ਜੇ ਕਿ ਜਾਂ ਤੁਸੀਂ ਕਿਸੇ ਲਾਲਚ ਕਰਕੇ ਜਿਹੜਾ ਇਹ ਨਹੀਂ ਬੋਲੇ ਇਹ ਚੀਜ਼ ਤੇ? ਐਡੀ ਤਗੜੀ ਘਟਨਾ ਹੋਈ, ਧੰਨ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਮਜ਼੍ਹਬੀ ਸਿੱਖਾਂ ਦੇ ਘਰ ਜਾਣ ਤੋਂ ਵਰਜਿਆ ਗਿਆ। ਉਹਨੇ ਆਪਣਾ ਜਿਹੜਾ ਇਹ ਭਾਈ ਰਣਜੀਤ ਸਿੰਘ ਆ, ਉਹਨੇ ਡੱਕਿਆ, ਤੁਸੀਂ ਕਿਉਂ ਨਹੀਂ ਜੇ ਬੋਲੇ? ਕੀ ਗੱਲ ਆ ਕਿ ਬਸ ਆਪਾਂ ਮਖੌਟਾ ਹੀ ਪਾਇਆ ਮਜ਼੍ਹਬੀ ਸਿੱਖਾਂ ਦਾ ਵੀ ਆਪਣਾ ਜਥੇਬੰਦੀਆਂ ਸਾਡੀਆਂ, ਸਾਡਾ ਕੋਈ, ਸਾਡੇ ਦਲ ਆ ਜੀ, ਸਾਡੇ ਫਲਾਨੇ ਆ ਜੀ। ਇਸ ਕਰਕੇ ਅਸੀਂ ਤੇ ਬੋਲਣਾ ਹੀ ਬੋਲਣਾ, ਕਿਉਂਕਿ Dashmesh tarna dal ਬਾਬਾ ਦਰਸ਼ਨ ਸਿੰਘ, ਇਹ ਬਾਬੇ ਜੀਵਨ ਸਿੰਘ ਦਾ ਘਰਾਣਾ ਆ, ਇਹ ਬਾਬੇ ਮਹਿੰਦਰ ਸਿੰਘ ਦਾ ਘਰਾਣਾ ਆ। ਅਸੀਂ ਤੇ ਇਹਨਾਂ ਘੜੰਮ ਚੌਧਰੀਆਂ ਦੇ ਖਿਲਾਫ ਬੋਲਣਾ ਹੀ ਬੋਲਣਾ। ਜਿੱਥੇ ਕਿਤੇ ਸਾਨੂੰ ਕੌਮ ਕਹੂਗੀ, ਉੱਥੇ ਅਸੀਂ ਮੋਰਚੇ ਵੀ ਲਾਵਾਂਗੇ। ਇਸ ਕਰਕੇ ਤੁਹਾਨੂੰ ਵੀ ਇਹੋ ਹੀ ਅਸੀਂ ਕਹਿਣਾ ਚਾਹੁੰਦੇ ਆ, ਥੋੜ੍ਹਾ ਅੱਗੇ ਆਇਆ ਕਰੋ, ਲੁਕ ਲੁਕ ਕੇ ਡਰ ਕੇ ਨਾ ਰਿਹਾ ਕਰੋ। ਜਥੇਬੰਦੀਆਂ ਤੇ ਤੁਸੀਂ ਤੁਰੀ ਫਿਰਦੇ ਜੇ, ਅੱਗੇ ਵੀ ਆਓ। ਅਸੀਂ ਅੱਜ ਇਹ ਘਟਨਾ ਜਿਹੜੀ ਇਹ ਵਾਪਰੀ ਆ 2-3 ਦਿਨ ਤੋਂ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਇਹ ਚੀਜ਼ ਤੇ ਗੌਰ ਕਰਕੇ ਥੋੜ੍ਹਾ ਜਿਹਾ ਜਿਹੜਾ ਆ ਇਹ ਵੀ ਇਹਨਾਂ ਨੂੰ ਜਿਹੜਾ ਆ, ਇਹਨਾਂ ਨੂੰ ਵੀ ਜਿਹੜੀ ਤਾੜਨਾ ਕਰਕੇ ਜਿਹੜੇ ਸਤਿਕਾਰ ਕਮੇਟੀ ਵਾਲੇ ਆ ਜਾਂ ਰਣਜੀਤ ਸਿੰਘ ਆ, ਇਹਨੂੰ ਵੀ ਜਿਹੜਾ ਪੰਥ ਚੋਂ ਬਾਹਰ ਕੱਢਿਆ ਜਾਵੇ, ਜਿਹੜੇ ਇਹੋ ਜਿਹੇ ਕੰਮ ਕਰਦੇ, ਜਿਹੜੇ ਜਾਤੀਵਾਦ ਫੈਲਾਉਂਦੇ ਨੇ। ਇਹਨਾਂ ਦਾ ਕੋਈ ਹੱਕ ਨਹੀਂ ਜਿਹੜਾ ਆ ਪੰਥ ਦੇ ਵਿੱਚ ਆਣ ਕੇ ਇਹੋ ਜਿਹੀਆਂ ਗੱਲਾਂ ਕਰਨ ਦਾ। ਬਾਕੀ ਜਿਹੜਾ ਸੋਸ਼ਲ ਮੀਡੀਆ ਆ, ਜੋ ਕਿ ਜਿਵੇਂ ਕਿ ਸਾਡੇ ਚੈਨਲ ਪੰਜਾਬ ਭਰ ਦੇ ਬਣੇ ਆ, ਉਹਨਾਂ ਨੂੰ ਵੀ ਮੈਂ ਇਹੀ ਬੇਨਤੀ ਕਰਦਾ ਕਿ ਹੋਰ ਆਪਾਂ ਖਬਰਾਂ ਚੁੱਕਦੇ ਆ, ਪਰ ਜਦੋਂ ਇਹੋ ਜਿਹੀ ਖਬਰ ਕਿਸੇ ਗਰੀਬ ਦੀ ਆਉਂਦੀ ਆ, ਪਰ ਐਡਾ ਵੱਡਾ ਮੁੱਦਾ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਇਹ ਤੇ ਆਪਾਂ ਜਿਹੜਾ ਕੋਈ ਵੀ ਐਕਸ਼ਨ ਨਹੀਂ ਲੈਂਦੇ, ਇਹ ਚੀਜ਼ ਨੂੰ ਵਾਇਰਲ ਨਹੀਂ ਕਰਦੇ। ਤੁਹਾਨੂੰ ਵੀ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਵਾਇਰਲ ਕਰੋ। ਬਾਕੀ ਮੈਂ ਰਣਜੀਤ ਸਿੰਘ ਨੂੰ ਤਾੜਨਾ ਕਰਦਾ ਕਿ ਛੇਤੀ ਤੋਂ ਛੇਤੀ ਜਾ ਕੇ ਮਾੜੀ ਕੰਬੋਕੀ ਵਿਖੇ ਜਿਹੜਾ ਆ ਮਾਫੀ ਮੰਗ ਲਾ, ਨਹੀਂ ਤੇ ਤੈਨੂੰ ਕਰਾਰੇ ਤੋਂ ਕਰਾਰੇ ਮਜ਼੍ਹਬੀ ਸਿੱਖ ਅਸੀਂ Dashmesh tarna dal ਵੱਲੋਂ ਸੋਧੇ ਲੱਗਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।